ਜੀ ਸਰ ਸਰ ਕੀ ਮਾਮਲਾ ਜਿਹੜਾ ਬੋਲੀ ਚੱਲੀ ਹੈ ਜੀ ਬੈਂਕ ਦੇ ਅੰਦਰ ਸਰ ਅੱਜ ਸਵੇਰੇ ਸਾਡੀ ਬ੍ਰਾਂਚ IDBI ਬੈਂਕ ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ ਤੇ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ ਉਹਨਾਂ ਦੀ ਬੈਂਕ ਦੀ ਗਨ ਗਲਤੀ ਨਾਲ ਗਨ ਉਹਰੇ ਕੋਲੋਂ ਹੱਥੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ ਐਂਡ ਸਭ ਕੁਝ ਸੇਫ ਰਿਹਾ ਐਂਡ ਕੋਈ ਨੁਕਸਾਨ ਨਹੀਂ ਹੋਇਆ ਸਰ ਜਦ ਪਬਲਿਕਲੀ ਅਸੀਂ ਲੈ ਕੇ ਹਥਿਆਰ ਜਾਂਦੇ ਆ ਉਹ ਲਾਗ ਹੁੰਦਾ ਹੈ ਉੜੀ ਨਹੀਂ ਚੱਲਣੀ ਚਾਹੀਦੀ ਹੈ ਕਿਸੇ ਨੂੰ ਕੋਈ ਵੀ ਵੱਡਾ ਹਾਸਾ ਵਾਪਸ ਆ ਸਕਦਾ ਠੀਕ ਹੈ ਨਾ ਸਰ ਉਹਨਾਂ ਦੇ ਗਾਰਡ ਨੂੰ ਜਦੋਂ ਆਪਾਂ ਕਾਉਂਸਲ ਕੀਤਾ ਹੈ ਜਾਂ ਉਹਨਾਂ ਦੇ ਬ੍ਰਾਂਚ ਮੈਨੇਜਰ ਨੂੰ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਪਿਆ ਹੈ ਕਿ ਉਹ ਲੌਕਡ ਕੰਡੀਸ਼ਨ ਚ ਸੀਗਾ ਪਰ ਗਲਤੀ ਨਾਲ ਫਾਇਰ ਹੋ ਗਿਆ ਉਹਨਾਂ ਕੋਲ ਪੁਲਿਸ ਕਮਪਲੇਟ ਕੀਤੀ ਹੈ ਜੀ ਰਿਕੁਐਸਟ ਚਾਪਾ ਦੇ ਰਹੇ ਆਂ ਪੁਲਿਸ ਨੂੰ ਰਿਗਾਰਡਿੰਗ ਐਸੈਂਸੀਡਟ ਦੇ ਰਿਗਾਰਡਿੰਗ ਸਰ ਕੀ ਮਾਮਲਾ ਦੀ ਜਿਹੜਾ ਸਟੇਟਮੈਂਟ ਦੇ ਵਿੱਚ ਥੋੜੀ ਜਿਹੀ ਕਿ ਆਪਾਂ ਐਸਪੀਏ ਦੀ ਮੇਨ ਬ੍ਰਾਂਚ ਪਠਾਨਕੋ ਵਿੱਚ ਖੜੇ ਹਾਂ ਜਿੱਥੇ ਆਪਣਾ ਉਸ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ ਚੋਰੀ ਹੋ ਚੁੱਕੀ ਹੈ। ਬਕਤੀ ਅਸਲ ਵਿੱਚ ਬੀਵੀ ਨੰਬਰ 240 ਦੇ ਇਸ ਤਰ੍ਹਾਂ ਦੀ ਹੈ ਕਿ ਆਖਿਰ ਜਿਹੜਾ ਆਪਾਂ ਇੰਚੋਰ ਚੈੱਕ ਕੀਤਾ ਉਹ ਇਹ ਸਾਹਮਣੇ ਆਇਆ ਕਿ ਇੱਕ ਉਸਰੇ ਬੈਂਕਰ ਦੇ ਨਾਲ ਗਨਮੈਂਟ ਸੀ ਉਹ ਕੋਈ ਕੈਸ਼ ਲੈ ਕੇ ਆਈ ਸੀ। ਉਹ ਨਾਮ ਆਇਆ ਸੀ ਕਿ ਜਿਹੜਾ ਅੰਦਰ ਆਇਆ ਉਹ ਤੋਂ ਕੁੱਲ ਜਿੱਦਿਆਂ ਗੈਲੀ ਦੇ ਤੌਰ ਤੇ ਜਿਹੜੀ ਜਿਹੜੀ ਗਨਮੈਂਟ ਫਲੇਟ ਦੀ 12 ਬੋਰਡ ਦੀ ਇਸ ਵਾਰ ਤਾਂ ਜਿੰਨੂੰ ਨੋਟਿਸ ਹੀ ਕਰਦੇ ਉਹਨਾਂ ਲਈ ਪਰ ਉਹ ਫਾਇਰ ਹੋ ਗਿਆ ਚੱਕੀ ਦਾ ਜਾਨਵਰਾਂ ਲਈ ਨੁਕਸਾਨ ਨਹੀਂ ਹੋਇਆ ਬਟ ਇੱਕ ਰੌਂਡ ਜਿਹੜਾ ਉਹ ਫਾਇਰ ਹੋ ਗਿਆ ਜਿਸ ਦਾ ਥੋੜਾ ਪੈਨਿਕ ਵੀ ਕ੍ਰੀਟ ਹੋ ਗਿਆ ਸੀ ਬਾਕੀ ਇਹਦੇ ਵਿੱਚ ਲੋਗ ਵੀ ਚੱਲ ਨਹੀਂ ਜੇ ਵੀ ਮੁਢਲੀ ਗੱਲ ਸਾਹਮਣੇ ਆਹੀ ਹੈ ਕਿ ਜਿਹੜੇ ਨੂੰ ਰਾਈਫਲ ਥੱਲੇ ਲੱਗੀ ਜਿਹਦੇ ਬਾਅਦ ਉਹ ਘਰ ਤੋਂ ਫਾਇਰ ਹੋ ਗਏ ਤੇ ਉਹ ਰੌਂਡ ਜਿਹੜੇ ਫਾਇਰ ਸਰ ਗਨਮੈਂ ਜਿਹੜੇ ਬਾਹਰੋਂ ਆਉਂਦੇ ਹੈਗੇ ਨੇ ਉਹ ਬੈਂਕ ਦੇ ਅੰਦਰ ਅਗਾਨਾ ਪਨੀ ਲਿਆ ਸਕਦੇ ਨੇ ਅਸ ਪਰ ਇਨਸਟਰਕਸ਼ਨ ਬੈਂਕ ਦੇ ਅੰਦਰ ਜੇਕਰ ਕੋਈ ਵੀ ਬੰਦਾ ਆਪਣੀ ਕੋਈ ਵੀ ਗਨ ਨਹੀਂ ਲੈ ਕੇ ਆ ਸਕਦੀ ਸੀ ਜਿਹੜਾ ਇਸ ਬੈਂਕ ਦਾ ਗਨਮੈਨ ਉਸ ਬੈਂਕ ਦਾ ਜਿਹੜਾ ਗਨਮੈਨ ਉਹ ਬਾਹਰ ਖੜੇ ਰੰਦਾ ਹੈ ਅੰਦਰ ਕਿਸੇ ਨੂੰ ਵੀ ਕੋਈ ਫਾਇਰ ਆਫ ਲੈ ਕੇ ਗਨ ਦੀ ਕਰਨ ਕਿ ਸਾਈ ਗੱਲਾਂ ਨੂੰ ਆਪਾਂ ਜਾਣਦੇ ਜਿਹਦੇ ਬਾਅਦ ਤੁਹਾਨੂੰ ਵੀ ਕਰਦੇ